10 ਮਈ ਨੂੰ ਦੇਸ਼ ਭਰ ਦੇ ਵਿੱਚ ਲਗਾਈ ਜਾਵੇਗੀ ਨੈਸ਼ਨਲ ਲੋਕ ਅਦਾਲਤ। ਮੋਗਾ ਜ਼ਿਲ੍ਹਾ ਦੇ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਨੇ ਕੀਤੀ ਪ੍ਰੈਸ ਵਾਰਤਾ। ਲੋਕ ਅਦਾਲਤ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਕੇਸਾਂ ਦਾ ਆਪਸੀ ਮਿਲ ਬੈਠ ਕੇ ਕੀਤਾ ਜਾਵੇਗਾ ਨਿਪਟਾਰਾ। ਦੱਸ ਦਈਏ ਕਿ 10 ਮਈ ਨੂੰ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ, ਉੱਥੇ ਹੀ ਇਸੇ ਕੜੀ ਦੇ ਤਹਿਤ ਮੋਗਾ ਦੇ ਵਿੱਚ ਵੀ ਨੈਸ਼ਨਲ ਲੋਕ ਅਦਾਲਤ ਲਗਾਈ ਜਾਵੇਗੀ, ਜਿਸ ਨੂੰ ਲੈ ਕੇ ਮੋਗਾ ਜ਼ਿਲ੍ਹਾ ਦੇ ਸੈਸ਼ਨ ਜੱਜ ਸਰਬਜੀਤ ਸਿੰਘ ਧਾਲੀਵਾਲ ਵੱਲੋਂ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਮੋਗਾ ਜ਼ਿਲ੍ਹਾ ਦੇ ਵਿੱਚ ਵੀ 10 ਮਈ ਨੂੰ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਜਾਵੇਗਾ, ਜਿਸ ਦੇ ਵਿੱਚ 20 ਬੈਂਚ ਲਗਾਏ ਜਾਣਗੇ, 6000 ਤੋਂ ਵੱਧ ਕੇਸਾਂ ਨੂੰ ਰੱਖਿਆ ਜਾਵੇਗਾ ਤੇ ਉਹਨਾਂ ਦਾ ਆਪਸੀ ਮਿਲ ਬੈਠ ਕੇ ਨਿਪਟਾਰਾ ਕੀਤਾ ਜਾਵੇਗਾ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਲੋਕ ਅਦਾਲਤ ਦੇ ਵਿੱਚ ਹੋਏ ਫੈਸਲਿਆਂ ਦੇ ਅੱਗੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਪੀਲ ਜਾਂ ਦਲੀਲ ਕੰਮ ਨਹੀਂ ਆਵੇਗੀ। ਉੱਥੇ ਹੀ ਤਾਂ ਦੱਸ ਦਈਏ ਕਿ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਕਿਹਾ ਹੈ ਕਿ ਲੋਕ ਅਦਾਲਤ ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਹੇ ਕੇਸਾਂ ਦਾ ਨਿਪਟਾਰਾ ਆਪਸੀ ਮਿਲ ਬੈਠ ਕੇ ਕੀਤਾ ਜਾਵੇਗਾ।
ਆਮ ਲੋਕਾਂ ਨੂੰ ਸਹੂਲਤਾਂ ਬਹੁਤ ਮਿਲਦੀਆਂ ਹੈਗੀਆਂ ਨੇ ਔਰ ਕਾਫੀ ਸਾਰੇ ਕੋਰਟਾਂ ਦੇ ਵਿੱਚ ਜਿਹੜੇ ਪੈਂਡਿੰਗ ਕੇਸ ਪਏ ਹੁੰਦੇ ਨੇ, ਉਹਨਾਂ ਵਾਸਤੇ ਲੋਕ ਅਦਾਲਤਾਂ ਲਗਾਈਆਂ ਜਾਂਦੀਆਂ ਹੈਗੀਆਂ ਤਾਂ ਕਿ ਜਲਦੀ ਨਿਪਟਾਰਾ ਹੋਵੇ।
ਬਿਲਕੁਲ ਜੀ।
ਲੋਕ ਅਦਾਲਤ ਨੈਕਸਟ ਲੱਗ ਰਹੀ ਹੈਗੀ ਜਿਹਦੇ ਬਾਰੇ।
ਬਿਲਕੁਲ ਜੀ। ਹੁਣ ਇਸ ਟਾਈਮ ਹਰ ਸਾਲ ਅਸੀਂ ਸਾਲ ਦੇ ਵਿੱਚ ਹਰ ਕੁਆਟਰ ਦੇ ਲੋਕ ਅਦਾਲਤ ਲਵਾਉਂਦੇ ਹਾਂ। ਹੁਣ ਵੀ ਸਾਡੇ ਦੀਪਕ ਸਿੱਬਲ ਜੀ ਜੱਜ, ਆਨਰੇਬਲ ਜੱਜ Punjab ਐਂਡ ਹਾਈ ਕੋਰਟ, ਉਹ cum chairman Punjab Legal Service Authority Chandigarh, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੁਣ ਅਸੀਂ 10/5/2025 ਨੂੰ ਸੈਚਰਡੇ ਨੂੰ ਲੋਕ ਅਦਾਲਤ ਲਗਾਉਣ ਜਾ ਰਹੇ ਹਾਂ। ਉਸ ਲੋਕ ਅਦਾਲਤ ਦੇ ਵਿੱਚ ਅਸੀਂ 20 ਬੈਂਚ ਬਣਾਏ ਹੋਏ ਨੇ, ਜਿਨ੍ਹਾਂ ਬੈਂਚਾਂ 'ਚ ਪਰਮਨੈਂਟ ਲੋਕ ਅਦਾਲਤ ਦੇ ਰੈਵਨਿਊ ਕੇਸਿਸ, ਸੈਸ਼ਨ ਡਿਵੀਜ਼ਨ ਦੇ, ਸਾਡੇ ਮੋਗਾ ਦੇ, ਬਾਘਾ ਪੁਰਾਣਾ ਦੇ ਅਤੇ ਨਿਹਾਲ ਸਿੰਘ ਵਾਲਾ ਦੇ, ਇਹ ਸਾਰੇ ਅਸੀਂ ਵੱਖ ਵੱਖ ਬੈਂਚ ਬਣਾ ਕੇ ਕੇਸ ਟੇਕ ਅਪ ਕਰਾਂਗੇ। ਇਹ 'ਚ ਲਗਭਗ ਸਾਡੇ ਟੋਟਲ 6000 ਅਸੀਂ ਕੇਸ ਟੇਕ ਅਪ ਕਰਾਂਗੇ। ਉਹਨਾਂ 'ਚੋਂ 4000 ਤਾਂ ਹੋਣਗੇ ਪ੍ਰੀ ਟ੍ਰਿਬਿਊਟਰੀ ਕੇਸ, ਬਾਕੀ 2000 ਪੈਂਡਿੰਗ ਕੇਸਿਸ ਸਾਡੇ ਕੋਲ ਹੋਣਗੇ। ਫੌਜਦਾਰੀ ਕੇਸਿਸ ਜਿਹੜੇ ਗੰਭੀਰ ਕੇਸਾਂ ਨੂੰ ਛੱਡ ਕੇ ਜਿਹੜੇ ਨਾਨ ਕੰਪਾਊਂਡੇਬਲ ਹੈ, ਬਾਕੀ ਸਾਰੇ ਤਰ੍ਹਾਂ ਦੇ ਕੇਸਿਸ ਸਿਵਲ, ਅਸੀਂ ਦੀਵਾਨੀ, ਘਰੇਲੂ ਝਗੜੇ ਦੇ ਸਾਰੇ ਅਸੀਂ ਇਸ ਫੈਮਿਲੀ ਕੋਰਟ ਦੇ ਸਾਰੇ ਕੇਸਿਸ ਲਵਾਂਗੇ ਅਤੇ ਕੋਸ਼ਿਸ਼ ਕਰਾਂਗੇ ਅਸੀਂ ਵੀ ਵੱਧ ਤੋਂ ਵੱਧ ਅਸੀਂ ਨਿਪਟਾਰਾ ਕਰੀਏ। ਔਰ ਸਾਡੇ ਜੱਜਿਸ ਜਿੰਨੇ ਵੀ ਸਾਡੇ ਹੈਗੇ ਨੇ, ਉਹਨਾਂ ਨੂੰ ਸਪੈਸ਼ਲ ਇੰਸਟਰਕਸ਼ਨ ਦਿੱਤੀਆਂ ਹੋਈਆਂ ਨੇ। ਰੋਜ਼ ਦੀ ਰੋਜ਼ ਅਸੀਂ ਰਿਪੋਰਟ ਲਈਦੀ ਹੈ ਵੀ ਕਿੰਨੇ ਕੇਸ ਜਿੰਨੇ ਪੈਂਡਿੰਗ ਨੇ, ਉਹ 'ਚੋਂ ਅਸੀਂ ਮੈਚੁਰ ਕਰ ਰਹੇ ਹਾਂ ਔਰ ਐਫਰਟਸ ਕਰੀਦੀਆਂ ਵੀ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋਵੇ, ਉਹਨਾਂ ਦਾ ਆਉਣ ਵਾਲੇ ਸਮੇਂ 'ਚ ਟਾਈਮ ਬਚੇ ਔਰ ਜਿੱਥੇ ਕਚਹਿਰੀਆਂ ਤੁਰਦੇ ਫਿਰਦੇ ਨੇ ਉਹਨਾਂ ਦਾ ਪਰਮਨੈਂਟਲੀ ਅਸੀਂ ਸੋਲਿਊਸ਼ਨ ਲੱਭਿਆ ਵੀ ਉਹ ਬਹਿ ਕੇ ਐਮੀਕੇਬਲੀ ਸੈਟਲਮੈਂਟ ਕਰਕੇ ਆਪਣਾ ਹਮੇਸ਼ਾ ਲਈ ਕੇਸ ਦਾ ਫੈਸਲਾ ਕਰਾਉਣ, ਜਿਹਦੀ ਕਿ ਨਾ ਕੋਈ ਅਪੀਲ ਹੋਊਗੀ, ਨਾ ਮੁੜ ਕੇ ਕੋਈ ਦਲੀਲ ਹੋਊਗੀ ਅਤੇ ਫਾਈਨਲ ਫੈਸਲਾ ਹੋ ਜਾਊਗਾ।
ਸਰ, ਇਹੋ ਜਿਹੇ ਫੈਸਲਿਆਂ ਦੇ ਵਿੱਚ ਜਿਹੜਾ ਹੈਗਾ ਇੱਕ ਤਾਂ ਅਪੀਲ ਵਗੈਰਾ ਦੇ ਵਿੱਚ?
ਇਹ ਫੈਸਲਾ ਜਿਹੜਾ ਸਾਡਾ ਲੋਕ ਅਦਾਲਤ 'ਚ ਹੋਊਗਾ ਜੀ, ਕਿਉਂਕਿ ਬਹਿ ਕੇ ਸਹਿਮਤੀ ਨਾਲ ਕੀਤਾ ਹੋਇਆ, ਇਸ ਕਰਕੇ ਇਹਦੀ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ ਜੀ ਉੱਪਰ। ਇਹ ਫਾਈਨਲ ਫੈਸਲਾ ਹੋ ਜਾਊਗਾ ਔਰ ਜਿਹੜੀ ਕੋਰਟ ਫੀਸ ਵੀ ਸਿਵਲ ਦੀਵਾਨੀ 'ਚ ਲੱਗੀ ਹੋਈ ਹੈ, ਉਹ ਅਸੀਂ ਰਿਫੰਡ ਕਰਾਂਗੇ।
ਸਰ, ਆਮ ਜਨਤਾ ਨੂੰ ਕੀ ਮੈਸੇਜ?
ਆਮ ਜਨਤਾ ਨੂੰ ਇਹੀ ਹੈ ਵੀ ਤੁਸੀਂ ਕਚਹਿਰੀ 'ਚ ਆ, ਜੇ ਤੁਹਾਡੇ ਕੋਈ ਲਿਟੀਗੇਸ਼ਨ ਚੱਲ ਵੀ ਪਈ, ਤੁਹਾਨੂੰ ਲੱਗਦਾ ਵੀ ਉਹਦਾ ਲਿਟੀਗੇਸ਼ਨ ਦਾ ਆਪਾਂ ਨੂੰ ਪਤਾ ਵੀ ਅਸਰ ਇਕੱਲਾ ਉਸ ਬੰਦੇ 'ਤੇ ਨਹੀਂ ਹੁੰਦਾ ਜਿਹੜਾ ਲਿਟੀਗੇਸ਼ਨ 'ਚ ਫਸ ਜਾਂਦਾ, ਲਿਟੀਗੇਸ਼ਨ ਦਾ ਸਾਰੀ ਫੈਮਿਲੀ 'ਤੇ ਇਫੈਕਟ ਪੈਂਦਾ। ਵੀ ਬੈਟਰ ਇਹੀ ਹੈ ਵੀ ਤੁਸੀਂ ਆਓ ਸਾਡੇ ਕੋਲ, ਸਾਨੂੰ ਐਪਲੀਕੇਸ਼ਨ ਦਿਓ। ਜੇ ਪ੍ਰੀ ਲਿਟੀਗੇਟਿਵ ਸਟੇਜ 'ਤੇ, ਜੇ ਪੈਂਡਿੰਗ ਕੇਸ ਹੈ, ਫਿਰ ਵੀ ਅਸੀਂ ਐਫਰਟਸ ਕਰਾਂਗੇ, ਉਹਨਾਂ ਦੀ ਕਾਉਂਸਲਿੰਗ ਕਰਾਂਗੇ ਅਤੇ ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਨੂੰ ਦੱਸਾਂਗੇ ਵੀ ਸਾਡੀ ਗਲਤੀ ਕਿੱਥੇ ਕੁ ਜਿਹੀ ਹੈਗੀ ਹੈ, ਅਸੀਂ ਕੀ ਸਾਨੂੰ ਉਹ 'ਚ ਫਾਇਦਾ ਹੋ ਸਕਦਾ, ਮਿਲ ਸਕਦਾ, ਅਤੇ ਬਹਿ ਕੇ ਸੈਟਲਮੈਂਟ ਹੋਵੇ। ਉਹ ਸੈਟਲਮੈਂਟ ਨਾਲ ਇਹ ਕੀ ਹੁੰਦਾ, ਇਕੱਲੇ ਦੀਵਾਨੀ ਕੇਸ ਨਾਲ ਕਈ ਵਾਰ ਅਸੀਂ ਦੇਖਿਆ ਵੀ ਉਹ ਕ੍ਰਿਮੀਨਲ ਕੇਸ 'ਚ ਨੇਚਰ ਚੇਂਜ ਹੋ ਜਾਂਦੀ ਹੈ। ਇਹ ਆਉਣ ਵਾਲੇ ਟਾਈਮ 'ਚ ਅਸੀਂ ਪੀਸਫੁਲੀ ਰਵਾਂਗੇ, ਸਾਡੇ ਬੱਚੇ ਵੀ ਸਾਫ਼ ਸੁਥਰੇ ਐਨ ਪੀਸਫੁਲੀ ਰਹਿਣਗੇ ਅਤੇ ਕਿਸੇ ਤਰੀਕੇ ਦੀ ਕੋਈ ਮੁੜ ਕੇ ਆਪਸ 'ਚ ਦੇਸ਼ ਦੋਸ਼ ਜਿਹੜਾ ਸਾਰਾ ਖਤਮ ਹੋ ਜਾਊਗਾ ਉਹਨਾਂ ਦਾ।
ਸਰ, ਜਿੱਥੇ ਇੱਕ ਨਾ ਹੁਣ 10 ਤਰੀਕ ਨੂੰ ਲੋਕ ਅਦਾਲਤ ਲੱਗ ਰਹੀ ਹੈਗੀ ਆਪਣੇ, ਕਈ ਲੋਕਾਂ ਦੇ ਫੈਸਲੇ ਨਹੀਂ ਹੁੰਦੇਗੇ, ਉਹਨੂੰ ਫਿਰ ਨੈਕਸਟ ਲੋਕ ਅਦਾਲਤ
ਨੈਕਸਟ ਲੋਕ ਅਦਾਲਤ ਸਾਡੀ ਲੱਗਣੀ ਹੈ ਬੜੀ ਜਲਦੀ ਅੱਗੇ ਜੀ, ਉਹ ਵੀ 9ਵੇਂ ਮਹੀਨੇ 'ਚ ਲੱਗਣੀ ਸਾਡੀ 13/9/2025 ਨੂੰ। ਉਦੋਂ ਵੀ ਅਸੀਂ ਉਸ 'ਚ ਵੀ ਟੇਕ ਅਪ ਕਰਾ ਕੇ ਅਸੀਂ ਐਫਰਟਸ ਕਰਕੇ ਕਰ ਸਕਦੇ ਹਾਂ, ਅਪਲਾਈ ਕਰ ਸਕਦੇ ਹਾਂ।
ਉਹਦੇ ਕੇਸ ਦੁਬਾਰਾ ਮਤਲਬ ਕਿ ਅਪਲਾਈ ਕਰ ਸਕਦੇ।
ਅਸੀਂ ਮੀਡੀਏਸ਼ਨ 'ਚ ਵੀ ਭੇਜ ਸਕਦੇ ਹਾਂ, ਜੇ ਸਾਨੂੰ ਕੋਈ ਹੋਵੇ ਲੱਗੇ ਵੀ ਕਿਸੇ ਦੀ ਕਾਉਂਸਲਿੰਗ ਦੀ ਲੋੜ ਹੈ, ਕਿਸੇ ਨੂੰ ਮੀਡੀਏਸ਼ਨ 'ਚ ਹੈ, ਉਹਨੂੰ ਸਮਝਾਇਆ ਜਾ ਸਕਦਾ ਥਰਡ ਪਾਰਟੀ ਵੱਲੋਂ, ਵਕੀਲ ਵੱਲੋਂ ਵੀ ਭਾਈ ਆਪਣੇ ਕੇਸ ਦੇ ਵਿੱਚ ਕੋਈ ਇੰਨੀ ਜ਼ਿਆਦਾ ਫੋਰਸ ਹੈ ਨਹੀਂ, ਵੀਕ ਆਪਣਾ ਕੇਸ, ਉਹਨਾਂ ਦਾ ਸਟਰੋਂਗ ਕੇਸ ਹੈ, ਇੱਥੇ ਆਪਾਂ ਗਲਤ ਹੈ, ਵੀ ਤੈਨੂੰ ਇਸ ਚੀਜ਼ 'ਚ ਫਾਇਦਾ ਹੈ, ਜੇ ਤੈਨੂੰ ਕੋਈ ਚੀਜ਼ ਉਹ ਛੱਡ ਰਿਹਾ ਤਾਂ ਤੈਨੂੰ ਬੈਨੀਫਿਟ ਹੈ ਵੀ ਤੂੰ ਪਰਮਾਨੈਂਟਲੀ ਇਹਦੀ ਸੋਲਿਊਸ਼ਨ ਲੱਭ ਲਓ ਅਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਅੱਗੇ ਹੋਰ ਅਦਾਲਤਾਂ 'ਚ ਨਹੀਂ ਜਾਣਾ ਪਊਗਾ, ਨਾ ਹੀ ਇੱਥੇ ਗੇੜੇ ਲਾ ਕੇ ਧੱਕੇ ਖਾਣੇ ਪੈਣਗੇ।
ਸਰ, ਔਨ the spot ਜਿਹੜੇ ਕੇਸ ਆਉਂਦੇ ਆ, ਜਿਹੜਾ ਮੌਕੇ 'ਤੇ ਨਿਪਟਾਰਾ ਕੀਤਾ ਜਾਂਦਾ, ਕਿਸ ਤਰ੍ਹਾਂ ਦੇ ਕੇਸ ਆਉਂਦੇ ਆ?
ਹਾਂ, ਮੌਕੇ 'ਤੇ ਵੀ ਜਿਹੜੇ ਹੈਗੇ ਅਸੀਂ ਨਾਲ ਦੇ ਨਾਲ ਨਿਪਟਾਰਾ ਕਰਦੇ ਹਾਂ। 138 ਦਾ ਕੇਸ ਹੈ, ਕਿਸੇ ਦਾ ਕੋਈ ਚੈੱਕ ਦਾ ਬਾਊਂਸ ਦਾ ਕੇਸ ਹੈ, ਉਹਨੂੰ ਨੋਟਿਸ ਆਇਆ ਹੋਇਆ, ਉਹ ਸਾਨੂੰ ਅਪਰੋਚ ਕਰ ਸਕਦਾ ਸੀ, ਉਹ ਵੀ ਟੇਕ ਅਪ ਕਰਾਂਗੇ, ਉਹ ਵੀ ਅਸੀਂ ਡਿਸਾਈਡ ਕਰਾਵਾਂਗੇ।